ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਬਰਡ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਵੀ ਆ, ਬੱਚਾ ਮਗਰ ਵੱਛੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ ਵਧੀਆ ਬਾਈ। ਹਾਂਜੀ ਵਧੀਆ ਬਾਈ ਜੀ।
ਬਾਈ ਜਿਹੜੀ ਪਰਸੋਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ ਉਹਦਾ?
ਵਧੀਆ ਵੀਰੇ, ਉਹ ਵੈਗ ਗਈਆਂ ਸੀ ਵੈੜਾਂ, ਸਟੋਰੀ ਦੀ ਵੈਗ ਗਈਆਂ ਸੀ ਆਪਣੀ ਇੱਕ ਦਿਨ ਪਹਿਲਾਂ ਸ਼ਾਮ ਨੂੰ ਜੋ ਪਾਈ ਸੀ, ਤੇ ਵੀਡੀਓ ਤੇ ਵੀ ਬਹੁਤ ਫੋਨ ਆਏ।
ਠੀਕ ਹੈ ਬਾਈ। ਹਾਂਜੀ ਹਾਂਜੀ ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ। ਨਾ ਵੀਰੇ ਜਸ਼ਨ ਗੰਦਾਰਾ, ਪਿੰਡ ਬਗਰਾੜੀ ਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਹੂੰ ਹੂੰ ਠੀਕ ਆ ਬਾਈ, ਤੇ ਰੇਟ ਆਪਣੇ ਜਾਇਜ਼ ਹੀ ਹੁੰਦੇ ਆ ਨਾ?
ਰੇਟ ਆਪਾਂ ਵੀਰੇ ਉਨੇ ਕੀ ਕਰਦੇ ਹੁੰਨੇ, ਪਰ ਫਿਰ ਵੀ ਮੌਕੇ ਤੇ ਮਾਨਤਾਨ ਕਰ ਦਿੰਦੇ ਹੁੰਨੇ ਆ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਆ,
ਚੱਕ ਲਿਆ। ਇਹ ਵੀਰੇ ਦੂਜੇ ਸੂਏ ਸੂਈ ਆ।
ਕਦੋਂ ਸੂਈ ਆ ਬਾਈ?
ਇਹ ਵੀਰੇ ਅੱਜ ਤੜਕੇ ਸੂਈ ਆ, ਜੇਰ ਪੈ ਗਈ, ਉਹ ਬੱਠਲ ਚੋਂ ਚੱਕੀ ਆਉਂਦਾ ਮੁੰਡਾ, ਦਿਖਾਉਂਦੇ ਆਪਾਂ।
ਜੇਰ ਪੈ ਗਈ ਬਾਈ? ਕੋਈ ਚੱਕਰ ਨਹੀਂ।
ਹਾਂਜੀ, ਬੱਚਾ ਵੱਛੀ ਆ ਵੀਰੇ।
ਬੱਚਾ ਕੀ ਆ ਬਾਈ? ਵੱਛੀ ਬੜੀ ਚੰਗੀ ਆ ਨਾ।
ਹਾਂ ਵੀਰੇ, ਬਹੁਤ ਚੰਗੀ ਵੱਛੀ ਆ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਚੈੱਕ ਕਰੋ, ਬਰੀਕੀ ਬਰੂਕੀ ਬਹੁਤ ਆ ਵੱਛੀ 'ਚ, ਫੇਸ ਫੂਸ ਚੰਗਾ, ਤੇ ਜੇਰ ਆ ਜਿਹੜੀ ਬਾਈ ਆ ਬੱਠਲ 'ਚ ਰੱਖੀ ਬੈਠਾ ਗਾ।
ਇਹ ਵੀਡੀਓ ਬਣਾਉਣੀ ਕਰਕੇ ਆਪਾਂ ਰੱਖ ਲਈ ਸੀਗੀ।
ਚਲੋ ਵਧੀਆ ਕਰਿਆ ਬਾਈ।
ਹਾਂਜੀ।
ਤੇ ਅਡਰ ਕਮਾਲ ਦਾ, ਕੱਲਾ ਕੱਲਾ ਥਣ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਆ, ਚਾਰੇ ਥਣ ਨਿਕੜਵੇਂ ਪੀੜੀ ਦੇ ਪਾਵੇ ਵਰਗੇ, ਕੱਲਾ ਕੱਲਾ ਥਣ। ਕਿੰਨਾ ਬੋਲਾ ਕੱਢਿਆ ਅੱਜ ਫਿਰ?
ਬੌਲਾ ਵੀਰੇ ਆਪਾਂ ਗੱਪ ਨਹੀਂ ਮਾਰਦੇ, ਚਾਰ ਲੀਟਰ ਕੱਢਿਆ ਸੀਗਾ ਤੇ ਕੁਛ ਵੱਛੀ ਨੂੰ ਚੰਘਾਤਾ ਸੀਗਾ, ਕਿਲੋ ਚੁੰਗ ਗਈ, ਅੱਧਾ ਕਿਲੋ ਚਲੋ ਹਨਾ।
ਹੂੰ ਠੀਕ ਆ। ਹੂੰ ਠੀਕ ਆ ਬਾਈ।
ਹਾਂਜੀ।
ਹੂੰ ਅਡਰ ਬੜਾ ਕਮਾਲ ਦਾ ਲੈ, ਥਣ ਥੁਣ ਬਹੁਤ ਚੰਗਾ, ਨਾੜਾ ਨੂੜਾ ਫੁੱਲ ਚੰਗੀਆਂ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਵੀਰੇ ਮਾਲਕਾਂ ਨੇ ਇਹਨੂੰ ਪਲੂਣ ਦਾ ਅਠਾਰਾਂ ਲੀਟਰ ਦੱਸਿਆ, ਆਪਾਂ ਅਠਾਰਾਂ ਤੋਂ ਵੀਹ ਦੱਸ ਕੇ ਦੇਵਾਂਗੇ।
ਠੀਕ ਆ,
ਆਪਾਂ ਐਵੇਂ ਕੋਈ ਫਾਲਤੂ ਨਹੀਂ ਆਂਦੇ, ਪਲੱਸ ਜਾਊਗੀ ਵੀਹ ਤੋਂ, ਅਠਾਰਾਂ ਦਾ ਕਿਤੇ ਗਿਆ ਨਹੀਂ ਪੋਲੀ ਸੇਵਾ ਤੇ, ਜੇ ਕੋਈ ਚੰਗੀ ਕਰ ਲੂ ਵੀਹ ਵਿੱਚ ਵਾਜੂ।
ਸਹੀ ਗੱਲ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦਈਏ। ਫੇਸ ਵੀ ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਕੋਈ ਚੱਕਰ ਨਹੀਂ, ਪੂਰੀ ਠੰਡੀ ਆ।
ਸੀਲ ਠੰਡੀ ਵੀ ਪੂਰੀ ਆ ਬਾਈ, ਤਾਂ ਕੋਈ ਚੱਕਰ ਹੀ ਨਹੀਂ ਲੈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ ਲੈ।
ਲੈ ਬਾਈ, ਜਿੱਧਰ ਦੀ ਮਰਜ਼ੀ ਬਹਿ ਜਾ, ਨਿਆਣਾ ਪਾਉਣਾ ਪਾਲਾ ਹਨਾ ਬਾਈ, ਨਹੀਂ ਪਾਉਣਾ ਨਾ ਪਾ, ਠੀਕ ਆ, ਤਾਂ ਵੀ ਕੋਈ ਚੱਕਰ ਨਹੀਂ।
ਨਹੀਂ ਲੋੜ ਹੀ ਨਹੀਂ ਕੋਈ, ਜੇ ਪਾਉਣਾ ਪਾ ਲਓ, ਪਵਾ ਵੀ ਲੈਂਦੀ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ। ਹਾਂਜੀ।
ਠੰਡੀ ਠੁੰਡੀ ਪੂਰੀ ਆ, ਰੰਗ ਰੂਪ ਬਹੁਤ ਚੰਗਾ, ਫੇਸ ਬੜਾ ਪਿਆਰਾ, ਸੂਈ ਸਵਾਈ, ਬੱਚਾ ਮਗਰ ਵੱਛੀ, ਤੇ ਜੇਰ ਆ ਜਿਹੜੀ ਬਾਈ ਆ ਬੱਠਲ ਦੇ ਵਿੱਚ ਰੱਖੀ ਬੈਠਾ। ਚਾਰੇ ਪਾਸਿਓਂ ਬਾਈ ਵੈੜ ਓਕੇ ਆ, ਦੁੱਧ ਤੇ ਆਈ ਵੀ ਆ, ਬਹੁਤ ਚੰਗਾ ਦੱਸਿਆ ਬਾਈ ਨੇ, ਫੇਸ ਫੂਸ ਬਹੁਤ ਚੰਗਾ ਵੈੜ ਦਾ, ਦੁੱਧ ਵਾਕਈ ਚੰਗਾ ਪਾ ਦੂਗੀ ਬਾਈ।
ਆਇਆ ਪੁੱਤ,
ਫੇਸ ਬਿਊਟੀ ਦੇਖੋ ਬਾਈ, ਬੜੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ ਗਾ, ਬਰੀਕੀ ਬਰੂਕੀ ਬਹੁਤ ਆ ਬਾਈ ਵੈੜ ਦੇ ਵਿੱਚ। ਤੋਰਾ ਚੈੱਕ ਕਰਿਓ ਵੈੜ ਦਾ ਬਾਈ।
ਆਇਆ ਪੁੱਤ।
ਅਡਰ ਵੀ ਬਾਈ ਕਮਾਲ ਦਾ, ਹਜੇ ਚਵਾਈ ਚ ਪਏ ਆ ਦੋ ਘੰਟੇ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਆ। ਚੰਗੀ ਆ ਬਾਈ, ਕੱਦ ਬੈੱਡ ਵੀ ਤੇ
ਜਿਵੇਂ ਬਈ ਸੂਈ ਸਾਈ ਆ ਵੈੜ ਨੂੰ ਕੋਈ ਪਤਾ ਨਹੀਂ ਲੱਗਾ ਕਿ ਨਹੀਂ ਕੁੱਖ ਵੱਜ ਜਾਂਦੀ ਆ ਪਸ਼ੂ ਦੀ।
ਸੂਆ ਮੰਨੇ ਹੀ ਨਹੀਂ ਬੈਠਨੇ ਹਨਾ।
ਹਾਂ, ਬਾਕੀ ਚਾਰੂ ਚੂਰੂ ਫੁੱਲ ਆ ਬਈ।
ਹੂੰ ਠੀਕ ਆ ਬਾਈ। ਹੂੰ ਤੇ ਮੁੱਲ ਕੀ ਆ ਭਰਾ ਫਿਰ ਇਹਦਾ?
ਮੁੱਲ ਵੀਰੇ ਆਪਣੇ ਜਾਇਜ਼ ਹੁੰਦੇ ਹਰ ਵਾਰੀ, ਐਤਕੀ ਵੀ ਜਾਇਜ਼ ਹੀ ਰਹਿਣਗੇ। ਇਹਦਾ ਬਾਹਠ ਹਜ਼ਾਰ ਆ ਵੀਰੇ।
ਥੋੜਾ ਜਿਹਾ ਬੱਚੇ ਦੀ ਖਿੱਚ ਕਰਦੀ ਆ ਥੋੜੀ।
ਹਾਂ, ਵੱਛੀ ਦੀ ਕਰਦੀ ਆ, ਕੋਈ ਗੱਲ ਨਹੀਂ।
ਹੂੰ, ਲੈ ਚੱਲ ਕੋਈ ਨਹੀਂ। ਫੇਸ ਫੂਸ ਬਈ, ਰੰਗ ਰੂਪ, ਤੋਰਾ ਤਾਰਾ ਲੈ ਇੱਧਰ ਨੂੰ ਅੰਦਰ ਨੂੰ ਜਾਂਦੀ ਆ ਭੱਜੀ, ਥੋੜਾ ਜਿਹਾ ਉੱਪਰਾ ਮੰਨਦੀ ਸੀ ਜਗ੍ਹਾ ਦਾ ਤੇ ਥਣ ਥੁਣ ਬੜਾ ਚੰਗਾ।
ਇਹ ਨਾ ਵੱਛੀ ਦਾ ਕਰਦੀ ਕਰਕੇ ਨਹੀਂ ਤੁਰਦੀ ਸੀਗੀ।
ਹੂੰ,
ਤੇ ਇੱਧਰ ਨੂੰ ਤੋਰਦੇ ਨੇ ਲੰਮੀ ਆਪਾਂ ਘਰੇ।
ਹਾਂ, ਕੋਈ ਚੱਕਰ ਨਹੀਂ ਬਾਈ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਵੀਰੇ ਆਪਣਾ ਜਮਾਂ ਜਾਇਜ਼ ਬਾਹਠ ਹਜ਼ਾਰ।
ਬਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਮਾਨ ਤਾਨ ਕਰ ਦਾਂਗੇ।
ਬਾਹਠ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਬੈੜ ਚੰਗੀ ਆ, ਥਣ ਲੇਵੇ ਦੀ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਕੁਆਲਿਟੀ ਵਾਲੀ ਆ। ਮੁੱਲ ਜਮਾ ਜਾਇਜ਼ ਬਾਹਠ ਹਜ਼ਾਰ। ਬਾਕੀ ਕਿਸੇ ਵੀਰ ਨੂੰ ਬਈ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਠੰਡੀ ਠੁੰਡੀ ਪੂਰੀ ਆ ਵੀਰੇ, ਤਾਂ ਵੱਛੀ ਦੀ ਕਾਹਲੀ ਕਰਦੀ ਸੀ, ਕੋਈ ਚੱਕਰ ਹੀ ਨਹੀਂ ਲੈ ਆਹੀਂ ਬਹਿ ਥੱਲੇ।
ਹਾਂਜੀ, ਠੀਕ ਆ ਬਾਈ। ਹੂੰ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਧੰਨਵਾਦ ਬਾਈ।